ਹਾਂ, ਚਾਲੂ ਸੀ ਗਿਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਗਗਨ ਡੇਅਰੀ ਫਾਰਮ ਦੇਖਣ ਵਾਲਿਆਂ ਨੂੰ ਦਿਲੋਂ ਧੰਨਵਾਦ ਆ। ਅੱਜ ਆਪਾਂ ਤੁਹਾਨੂੰ ਦਿਖਾਉਣੇ ਆ ਕਿ ਆਪਾਂ ਆਪਣੇ ਪਸ਼ੂ ਨਲ੍ਹਾਏ ਸੀ। ਗਰਮੀਆਂ ਦੇ ਸ਼ੁਰੂ ਹੋਣ ਤੋਂ ਪਹਿਲਾਂ ਪਹਿਲਾਂ ਪਸ਼ੂ ਨਲ੍ਹਾ ਕੇ ਇਹਨਾਂ ਦੇ ਸਾਰੇ ਸਰੀਰ ਨੂੰ ਤੇਲ ਲਾਈਦਾ ਜੀ ਸਰਸੋਂ ਦਾ। ਉਹ ਸਰਸੋਂ ਦੇ ਤੇਲ ਲਾਉਣ ਨਾਲ ਐਂ ਹੁੰਦਾ ਆ ਕਿ ਪਸ਼ੂ ਸਰੀਰ ਦਾ ਨਾੜ ਨਾੜ ਖੁੱਲ੍ਹ ਜਾਵੇ। ਆਹ ਦੇਖੋ ਕਿੱਦਾਂ ਪੈ ਗਏ ਆਰਾਮ ਨਾਲ। ਐਦਾਂ ਦੇਖਿਆ, ਪਸ਼ੂ ਆਰਾਮ ਨਾਲ ਰੈਸਟ ਕਰਦਾ। ਆਪਾਂ ਤੇਲ ਲਾ ਲਈਦਾ ਤੇ ਪਸ਼ੂ ਐਂ ਰੈਸਟ ਕਰਦੇ ਆ। ਇਹਦੇ ਨਾਲ ਇਹ ਫਾਇਦਾ। ਹੁਣ ਮੈਂ ਇੱਥੇ ਆ ਦੇਖੋ ਨਾੜਾਂ ਚੱਡੇ ਤੇ ਇਹਦੇ ਹੱਥ ਲਾਉਣਾ, ਇਹਦੇ ਨਾਲ ਇੱਥੇ ਤੇਲ ਜਦੋਂ ਸਰ੍ਹੋਂ ਦਾ ਫਿਰ ਜਾਣਾ, ਇਹਦੇ ਅੰਦਰ ਜਿਹੜੀਆਂ ਚੀਜ਼ਾਂ ਰੁਕੀਆਂ ਆ, ਕਲੌਟ ਜਾਂ ਕੁਝ ਹੋਰ ਜਾਂ ਕੁਝ ਵੀ ਕੁਝ ਬਣਿਆ ਹੋਵੇ, ਉਹ ਜਦੋਂ ਆਪਾਂ ਮਾਲਿਸ਼ ਕਰਦੇ ਆ ਸਰੀਰ ਦੀ, ਉਹ ਨਸਾਂ ਨਸਾਂ ਦੇ ਅੰਦਰ ਜਾਂਦਾ ਤੇਲ ਤੇ ਨਸਾਂ ਨਸਾਂ ਖੁੱਲ੍ਹਦੀਆਂ ਆ। ਫਿਰ ਜਦੋਂ ਇਹ ਪ੍ਰੈਗਨੈਂਸੀ ਹੁੰਦੀ ਆ, ਫਿਰ ਪਸ਼ੂ ਦੁੱਧ ਦਾ ਦੇਣ ਲੱਗਦੇ ਆ। ਇਹਦਾ ਇਹ ਬੈਨੀਫਿਟ ਆ, ਠੀਕ ਆ। ਤੇ ਆਪਾਂ ਪਸ਼ੂ ਦੀਆਂ ਲੱਤਾਂ ਬਾਹਾਂ ਐਨ ਚੱਜ ਨਾਲ ਸਾਰੇ ਪਸ਼ੂਆਂ ਦੀ ਹੌਲੀ ਹੌਲੀ ਜਿੱਦਾਂ ਜਿੱਦਾਂ ਨਲ੍ਹਾ ਧੋ ਕੇ ਮਾਲਿਸ਼ ਹੋਈ। ਹੁਣ ਦੇਖੋ ਕਿੱਦਾਂ ਆਰਾਮ ਨਾਲ ਪਈ ਆ, ਉਹਨੂੰ ਮਜ਼ਾ ਆਉਂਦਾ ਪਿਆ ਕਿ ਮੇਰੇ ਸਰੀਰ ਦੀ ਮਾਲਿਸ਼ ਹੁੰਦੀ ਆ ਤੇ ਬੜੇ ਆਰਾਮ ਨਾਲ ਸੁੱਤੀ ਪਈ ਆ। ਏਦਾਂ ਹੀ ਇਹਨੇ ਰਹਿਣਾ ਆ। ਤੇ ਸਾਰੇ ਵੀਰਾਂ ਭਰਾਵਾਂ ਨੂੰ ਬੇਨਤੀ ਆ ਕਿ ਆਹ ਵਾਲੇ ਦਿਨਾਂ ਦੇ ਵਿੱਚ ਜਦੋਂ ਵੀ ਤੁਸੀਂ ਪਸ਼ੂ ਤਿਆਰ ਕਰਨੇ ਆ, ਛੋਟੀ ਕੱਟੀ, ਇਹ ਹਲੇ 1.25 ਸਾਲ ਦੀ ਕੱਟੀ ਆ ਤੇ ਪ੍ਰੈਗਨੈਂਟ ਕਰਾ ਦੇਣੀ ਇਸ ਵਾਰ ਆਪਾਂ ਆਹ ਮਹੀਨੇ 'ਚ। ਤੇ ਇਹ ਜਦੋਂ ਵੀ ਪ੍ਰੈਗਨੈਂਟ ਵੀ ਹੋ ਗਏ ਤਾਂ ਵੀ ਦਿਖਾਵਾਂਗੇ। ਹੁਣ ਇਹ ਜਦੋਂ ਵੀ ਆਪਾਂ ਇਹਨਾਂ ਨੂੰ ਮਾਲਿਸ਼ ਕਰਨੀ ਆ ਤਾਂ ਇੱਕ ਜਿਹੜੇ ਇਹਨਾਂ ਦੇ ਬੋਡੀ ਤੇ ਜਿੱਦਾਂ ਕੋਈ ਮੱਛਰ ਲੜਦਾ, ਜਿਹੜੀਆਂ ਹੋਰ ਆ, ਜਿੱਦਾਂ ਮੱਛਰ ਲੜੇ ਵਾਲੇ ਸ਼ੁਰੂ ਹੋ ਗਏ ਨਾ, ਆਹ ਦੇਖੋ, ਤੇ ਮੱਛਰ ਲੜਨ ਨਾਲ ਇਹਨਾਂ ਦੇ ਸਰੀਰ ਛਿੱਲ ਹੋਣ ਲੱਗ ਪੈਂਦਾ। ਜਦੋਂ ਸਰ੍ਹੋਂ ਦਾ ਤੇਲ ਨਾਲ ਨਲ੍ਹਾ ਕੇ ਮਾਲਿਸ਼ ਕਰ ਦੇਣੀ ਆ ਤੇ ਮੁੜ ਕੇ ਰਾਤ ਨੂੰ ਮੱਛਰ ਵੀ ਘੱਟ ਲੜਦਾ ਆ ਤੇ ਜ਼ਖਮ ਵੀ ਭਰ ਜਾਂਦੇ ਆ ਤੇ ਬੋਡੀ ਬਹੁਤ ਸੋਹਣੀ ਸ਼ਾਈਨ ਦੇਣ ਲੱਗ ਪੈਂਦੀ ਹੈ ਤੇ ਬਹੁਤ ਵਧੀਆ ਪਸ਼ੂ ਆਪਣਾ ਮਤਲਬ ਅੱਗੇ ਤੋਂ ਕਨਸੀਵ ਜਾਂ ਮਤਲਬ ਆਪਣੇ ਨੂੰ ਬੋਡੀ 'ਚ ਨੇਚਰ 'ਚ ਲੈ ਕੇ ਆਉਣ ਲੱਗ ਪੈਂਦਾ। ਤੇ ਹਾਂ, ਹੁਣ ਆਰਾਮ ਆਇਆ ਸੀ ਵਧੀਆ ਤਰੀਕੇ ਨਾਲ। ਦੇਖੋ ਕੱਟੀ ਦਾ ਫੇਸ ਦੇਖੋ ਕਿੰਨਾ ਸੋਹਣਾ ਆ। ਤੇ ਇਹ ਭੀਮ ਦੀ ਕੱਟੀ ਆ ਭਰਾ, ਆਹ ਇਹਦੀ ਮਾਂ ਆ ਤੇ ਬਹੁਤ ਸੋਹਣੀ ਤਿਆਰ ਹੋਈ ਓ ਆ, 1.25 ਸਾਲ ਦੀ। ਤੇ ਆਪਾਂ ਹਰ ਪਸ਼ੂ ਨੂੰ ਵਧੀਆ ਤਰੀਕੇ ਨਾਲ ਤਿਆਰ ਕਰੋ ਤਾਂ ਕਿ ਜੋ ਪਸ਼ੂ ਤੁਹਾਨੂੰ ਵਾਧਾ ਦੇ ਸਕੇ। ਪਸ਼ੂ ਤੁਹਾਡੀ ਰੂਹ ਦੀ ਖੁਰਾਕ ਤਾਂ ਹੀ ਬਣਨਗੇ ਜੇ ਪਸ਼ੂ ਦੇ ਤੁਸੀਂ ਰੂਹ ਦੇ ਬਣੋਗੇ। ਹੁਣ ਤੁਸੀਂ ਪਸ਼ੂ ਨੂੰ ਰੂਹ ਨਾਲ ਸਾਂਭਣਾ ਨਹੀਂ ਚਾਹੁੰਦੇ, ਕੱਲੇ ਦੁੱਧ ਤੇ ਕੱਲੇ ਕੀ ਕਹਿੰਦੇ ਨੇ, ਬਿਨਾਂ ਸੇਵਾ ਤੋਂ ਕਦੀ ਵੀ ਪਤਾ ਨਹੀਂ ਲੱਗਦਾ ਪਸ਼ੂ ਕਿੱਥੋਂ ਕੀ ਇਹ ਪ੍ਰੋਬਲਮ 'ਚ ਆ। ਦੇਖਭਾਲ ਇਹਨਾਂ ਦੀ ਨਾਲ ਰੱਖਣੀ ਪੈਂਦੀ ਆ, ਸਾਰੀ ਕੇਅਰਾਂ ਰੱਖਣੀਆਂ ਪੈਂਦੀਆਂ, ਦੇਖਣਾ ਪੈਂਦੀਆਂ ਕਿ ਪਸ਼ੂ ਨੂੰ ਕੀ ਪ੍ਰੋਬਲਮ ਆ, ਕੀ ਨਹੀਂ।
ਉਹ ਜਦੋਂ ਆਪਾਂ ਪਸ਼ੂ ਦੇ ਹੱਥ ਫੇਰਦੇ ਰਹਿੰਦੇ ਹਾਂ, ਸਾਨੂੰ ਪਤਾ ਲੱਗਦਾ ਰਹਿੰਦਾ ਤੇ ਕਿੱਥੇ ਕੀ ਹੋਇਆ, ਕਿਹੜੀ ਬੋਡੀ ਤੇ ਕਿਹੜਾ ਨਿਸ਼ਾਨ ਚੱਲਿਆ ਤੇ ਕਿਹੜੀ ਬੋਡੀ ਤੇ ਕੀ ਹੋਇਆ। ਜਦੋਂ ਆਪਾਂ ਫੇਰ ਸਰੋਂ ਦਾ ਤੇਲ ਨਾਲ ਸਾਰੀਆਂ ਚੀਜ਼ਾਂ ਨੂੰ ਮਤਲਬ ਇੱਕ ਤਰ੍ਹਾਂ ਜ਼ਖਮ ਜੁਖਮ ਜੋ ਥੱਪੜ ਥੱਪੜ ਧੁੱਫੜ ਹੋਏ ਹੁੰਦੇ ਆ, ਉਹ ਇਹਨਾਂ ਨੂੰ ਐਨ ਹੁਣ ਇਹ ਕਰੀ ਜਾਂਦੀ ਕਿ ਮੈਨੂੰ ਮਾਲਿਸ਼ ਕਰ, ਬਸ ਇਹਨੂੰ ਹੋਰ ਕੁਝ ਨਹੀਂ। ਆਹ ਲੈ, ਬਸ ਇਹਨੂੰ ਮਾਲਿਸ਼ ਕਰੀ ਜਾਣੀ ਇਹਨੇ, ਆਰਾਮ ਆਉਂਦਾ ਪਸ਼ੂ ਨੂੰ। ਜਦੋਂ ਆਰਾਮ ਆਊਗਾ, ਬੋਡੀ ਰਿਲੈਕਸ ਹੋਊਗੀ, ਤਾਂ ਇਹ ਮਤਲਬ ਕਿ ਗਰੋਥ ਵੀ ਵਧੀਆ ਹੋਊਗੀ ਤੇ ਆਪਣੇ ਉੱਦਾਂ ਵੀ ਵਧੀਆ ਰਹੂਗੀ। ਹੁਣ ਦੇਖੋ ਇਹਨਾਂ ਦਾ ਆਰਾਮ ਆਇਆ ਨਾ, ਆ ਦੇਖੇ ਨੇ ਸੌਂ ਜਾਣਾ, ਆਰਾਮ ਆਉਣਾ। ਜਦੋਂ ਕਿਸੇ ਵੀ ਬੰਦੇ ਨੂੰ ਆਪਾਂ ਵੀ ਰਿਲੈਕਸ ਮਾਈਂਡ ਕਰਦੇ ਤਾਂ ਆਪਣਾ ਵੀ ਵਧੀਆ ਵਧੀਆ ਥਾਟ ਆਉਂਦੇ, ਵਧੀਆ ਵਧੀਆ ਖਿਆਲ ਆਉਂਦੇ ਆ। ਇੱਦਾਂ ਹੀ ਇਹਨਾਂ ਨੂੰ ਪਸ਼ੂਆਂ ਨੂੰ ਆ, ਜਦੋਂ ਇਹ ਰਿਲੈਕਸ ਹੁੰਦੇ, ਇਹਨਾਂ ਦੀ ਬੋਡੀ ਰਿਲੈਕਸ ਹੋ ਜਾਂਦੀ ਆ ਤੇ ਥਾਟ ਵੀ ਵਧੀਆ ਵਧੀਆ ਆਉਂਦੇ ਆ ਤੇ ਸੋਚਦੀਆਂ ਵੀ ਵਧੀਆ, ਫਿਰ ਦੁੱਧ ਵੀ ਵੱਧ ਦਿੰਦੀਆਂ। ਆਪਾਂ ਗਰਮੀਆਂ 'ਚ ਜਦੋਂ ਪਸ਼ੂ ਨੂੰ ਨਵ੍ਹਾਉਂਦੇ ਆ, ਹੁਣ ਆਹ ਮਹੀਨਾ ਸ਼ੁਰੂ ਹੋ ਗਿਆ ਆ, ਕਿਉਂਕਿ ਪਹਿਲਾਂ ਇਹ ਠੰਡ 'ਚ ਰਹੀਆਂ ਹੁੰਦੀਆਂ, ਇੱਕਦਮ ਹੀ ਗਰਮੀ ਆ ਜਾਂਦੀ ਆ, ਆਪਾਂ ਇਹਨਾਂ ਦੀ ਇੰਨੀ ਕੇਅਰ ਨਹੀਂ ਕਰਦੇ। ਮੈਂ ਤਾਂ ਪੱਖੇ ਵੀ ਚਲਾਏ, ਬਹੁਤੇ ਬੰਦੇ ਪੱਖੇ ਨਹੀਂ ਚਲਾਏ ਹੋਣੇ, ਕਿਉਂਕਿ ਜਿਹੜੀ ਵੀ ਚੀਜ਼ ਆ ਇਹਨਾਂ ਨੂੰ ਆਵੇ ਹੌਲੀ ਹੌਲੀ ਆਵੇ। ਜੇ ਮੌਸਮ ਦਾ ਮਤਲਬ ਗਰਮੀ ਆਉਣ ਲੱਗ ਪਈ ਤਾਂ ਇਹਨਾਂ ਨੂੰ ਹੌਲੀ ਹੌਲੀ ਆਵੇ, ਇੱਕਦਮ ਹੀ ਨਾ ਮਹਿਸੂਸ ਹੋਵੇ, ਦਿਨੇ ਗਰਮੀ ਤੇ ਰਾਤ ਨੂੰ ਠੰਡਾ। ਮੌਸਮ ਜਦੋਂ ਕਹਿੰਦੇ ਨੇ ਆਪਣੇ ਮੌਸਮ ਦੇ ਨਾਲ ਬੁਖਾਰ ਚੜ੍ਹ ਗਿਆ, ਉਹ ਇੱਦਾਂ ਹੀ ਚੜ੍ਹਦਾ ਆ ਆਪਾਂ ਨੂੰ, ਇੱਕਦਮ ਹੀ ਤੱਤੇ ਇੱਕਦਮ ਹੀ ਠੰਡੇ। ਮੈਂ ਇਹਨਾਂ ਦਾ ਟੈਂਪਰੇਚਰ ਹੌਲੀ ਹੌਲੀ ਘਟਾਉਂਦਾ ਪਿਆ, ਇੱਕਦਮ ਹੀ ਨਹੀਂ। ਤੇ ਬਹੁਤ ਜ਼ਰੂਰੀ ਆ ਇਹ ਡੇਅਰੀ ਸਕਸੈਸਫੁਲ ਕਰਨ ਲਈ ਆਪਣੇ ਆਪ ਨੂੰ, ਇਹ ਪਸ਼ੂਆਂ ਨੂੰ ਵਿੱਚੋਂ ਮਤਲਬ ਤਿਆਰ ਕਰਨ ਲਈ ਸਰ੍ਹੋਂ ਦੇ ਲਈ ਆਹ ਵਾਲੇ ਮਹੀਨੇ 'ਚ ਸ਼ੁਰੂ ਕਰ ਦਿਆ ਕਰੋ ਭਰਾ।